ਤੁਸੀਂ ਪਲੀਜ਼ ਇਸ ਨੂੰ ਈਸਾਈ ਭਾਈਚਾਰੇ ਦੇ ਨਾਲ ਨਾ ਜੋੜੋ।
ਅੱਜ ਦੇ ਸਾਮਰਾਜ ਦਾ ਅੰਤ ਹੋ ਗਿਆ, ਤੁਹਾਡੀ ਤਸੱਲੀ ਹੈ ਉਮਰ ਕੈਦ ਤੇ?
ਬਿਲਕੁਲ ਬਿਲਕੁਲ, ਮੇਰੀ ਤਸੱਲੀ। ਮੈਂ ਚਾਹੁੰਦੀ ਹਾਂ ਕਿ ਜੋ ਲੋਕ, ਮਤਲਬ ਕਿ ਜੋ ਕੁੜੀਆਂ ਨਹੀਂ ਸਾਹਮਣੇ ਆ ਸਕੀਆਂ, ਉਹ ਵੀ ਸਾਹਮਣੇ ਆਉਣ। ਇਹ ਸਿਰਫ ਇੱਕ ਬਾਈਬਲ ਦਾ ਇਸਤੇਮਾਲ ਕਰਕੇ ਪਖੰਡਵਾਦ ਫੈਲਾ ਰਿਹਾ ਸੀ।
ਸਾਡੇ ਨਾਲ ਮੌਜੂਦ ਹੈ ਜਿਨ੍ਹਾਂ ਨੇ ਲੜਾਈ ਲੜੀ, ਸੱਤ ਸਾਲ ਦੀ ਉਹ ਲੜਾਈ ਸੀ ਲਗਾਤਾਰ, ਕਈ ਵਾਰ ਲਾਈਫ ਥ੍ਰੈਟ ਵੀ ਆਏ ਸੀ, ਕਈ ਵਾਰ ਕਈ ਵਾਰ ਥ੍ਰੈਟ ਵੀ ਸੀ। ਉਦੋਂ ਲੱਗਦਾ ਸੀਗਾ ਵੀ ਇਹ ਇਨਸਾਫ ਇਹਦਾ ਹੀ ਲੱਗਦਾ ਵੀ ਗਲਤ ਕਰ ਰਿਹਾ?
ਨਹੀਂ ਨਹੀਂ, ਮੈਨੂੰ ਕਦੇ ਵੀ ਨਹੀਂ ਲੱਗਿਆ ਸੀ। ਮੇਰੇ ਤੇ ਬਹੁਤ ਸਾਰੇ ਹਮਲੇ ਵੀ ਹੋਏ, ਮੇਰੀ ਫੈਮਿਲੀ ਤੇ ਵੀ ਬਹੁਤ ਸਾਰਾ ਮਤਲਬ ਕਿ ਕੰਪਰੋਮਾਈਜ਼ ਦਾ ਪ੍ਰੈਸ਼ਰ ਸੀ ਔਰ ਮੈਂ ਉਸ ਤੋਂ ਬਾਅਦ ਚੰਡੀਗੜ੍ਹ ਰਹਿਣਾ ਸ਼ੁਰੂ ਕਰ ਦਿੱਤਾ ਸੀ। ਮੈਂ ਫੈਮਿਲੀ ਨੂੰ ਵੀ ਪਿੱਛੇ ਛੱਡ ਦਿੱਤਾ ਸੀ, ਪਰ ਮੈਂ ਇਸ ਬੰਦੇ ਨੂੰ ਸਜ਼ਾ ਦਿਵਾਉਣਾ ਨਹੀਂ।
ਸਾਮਰਾਜ ਦਾ ਬਹੁਤ ਵੱਡਾ ਸੀ। ਅੱਜ ਦੇ ਸਾਮਰਾਜ ਦਾ ਅੰਤ ਹੋ ਗਿਆ, ਤੁਹਾਡੀ ਤਸੱਲੀ ਹੈ ਉਮਰ ਕੈਦ ਤੇ?
ਬਿਲਕੁਲ ਬਿਲਕੁਲ, ਮੇਰੀ ਤਸੱਲੀ। ਮੈਂ ਚਾਹੁੰਦੀ ਹਾਂ ਕਿ ਜੋ ਲੋਕ, ਮਤਲਬ ਕਿ ਜੋ ਕੁੜੀਆਂ ਨਹੀਂ ਸਾਹਮਣੇ ਆ ਸਕੀਆਂ, ਉਹ ਵੀ ਸਾਹਮਣੇ ਆਉਣ ਔਰ ਇਹਦੇ ਜੋ ਕਾਲੇ ਚਿੱਠੇ ਹੈ, ਇਹ ਜ਼ਰੂਰੀ ਨਹੀਂ ਕੁੜੀਆਂ ਦਾ ਸ਼ੋਸ਼ਣ ਕਰਦਾ, ਹੋਰ ਵੀ ਪੈਸੇ ਦੀਆਂ ਠੱਗੀਆਂ, ਬਹੁਤ ਚੀਜ਼ਾਂ ਸਾਹਮਣੇ ਆਉਣਗੀਆਂ।
ਪ੍ਰੋਫੈਟ ਇੱਕ ਬਹੁਤ ਵੱਡਾ ਤੇ ਸਨਮਾਨਯੋਗ ਅਹੁਦਾ ਹੈਗਾ ਈਸਾਈ ਭਾਈਚਾਰੇ ਦੇ ਵਿੱਚ, ਉਸ ਅਹੁਦੇ ਦਾ ਤੁਸੀਂ ਸਮਝਦੇ ਹੋ ਕਿਵੇਂ ਨੇ ਦੁਰਵਰਤੋਂ ਕੀਤੀ?
ਤੁਸੀਂ ਪਲੀਜ਼ ਇਸ ਨੂੰ ਈਸਾਈ ਭਾਈਚਾਰੇ ਦੇ ਨਾਲ ਨਾ ਜੋੜੋ। ਇਹ ਸਿਰਫ ਧਰਮ ਨੂੰ ਮਾੜਾ ਨਹੀਂ ਕਹਿੰਦੇ, ਸਾਰੇ ਧਰਮ ਇੱਕ ਬਰਾਬਰ ਨੇ, ਅਸੀਂ ਕਿਸੇ ਵੀ ਧਰਮ ਨੂੰ ਮਾੜਾ ਨਹੀਂ ਕਹਿੰਦੇ। ਇਹ ਸਿਰਫ ਇੱਕ ਬਾਈਬਲ ਦਾ ਇਸਤੇਮਾਲ ਕਰਕੇ ਪਖੰਡਵਾਦ ਫੈਲਾ ਰਿਹਾ ਸੀ।
ਜਿਹੜੇ ਪੰਜ ਦੋਸ਼ੀ ਬਰੀ ਕੀਤੇ ਨੇ ਅਦਾਲਤ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਸਰ, ਉਹ ਆਉਣ ਵਾਲੇ ਸਮੇਂ ਸਾਡੇ ਵਕੀਲ ਸਾਹਿਬਾਨ ਆਪਣਾ ਕਰਨਗੇ। ਹਾਂਜੀ, ਬਿਲਕੁਲ ਕਰਾਂਗੇ ਜੀ।
ਚੈਲੰਜ ਕਰੋਗੇ? ਮੋਹਾਲੀ ਪੁਲਿਸ ਦੀ ਭੂਮਿਕਾ ਕਿਹੋ ਜਿਹੀ ਰਹੀ ਇਸ ਕੇਸ 'ਚ?
ਮੋਹਾਲੀ ਪੁਲਿਸ ਦੀ ਭੂਮਿਕਾ ਬਹੁਤ ਵਧੀਆ ਰਹੀ ਹੈ। ਮੈਂ ਐਸਐਸਪੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ, ਮੈਂ ਆਪਣੇ ਅਟਵਾਲ ਸਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਤੇ ਮੈਂ ਪੂਰੇ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਜੋ ਉਹਨਾਂ ਨੇ ਗਲਤੀ ਰਾਮ ਰਹੀਮ ਦੇ ਟਾਈਮ ਕੀਤੀ ਸੀ, ਉਹ ਇਸ ਵਾਰ ਉਹ ਗਲਤੀ ਨਹੀਂ ਹੋਈ। ਉਹਨਾਂ ਨੇ ਸਾਰਿਆਂ ਨੂੰ ਸੇਫ ਰੱਖਿਆ।
ਤੁਹਾਡੀ ਲੜਾਈ ਇੱਥੇ ਖਤਮ ਹੋ ਗਈ ਜਾਂ ਹੋਰ ਜਿਹੜੀਆਂ ਸ਼ਿਕਾਰ ਦੀ ਕੁੜੀਆਂ ਉਹਨਾਂ ਨੂੰ ਸਾਹਮਣੇ ਲਿਆ ਕੇ ਅੱਗੇ ਹੋ ਕੇ ਹੋਰ ਵੱਡੇ ਪੱਧਰ ਤੇ ਲੜਾਈ ਲੜੋਗੇ?
ਦੇਖੋ, ਮੈਂ ਤਾਂ ਇਹੀ ਚਾਹੁੰਦੀ ਹਾਂ ਕਿ ਕੁੜੀਆਂ ਸਾਹਮਣੇ ਆਣ, ਮੈਂ ਉਹਨਾਂ ਦੇ ਨਾਲ ਖੜੀ ਹਾਂ, ਉਹਨਾਂ ਦੇ ਹਿੱਕਾਂ ਵਾਸਤੇ ਲੜਨ ਵਾਸਤੇ ਖੜੇ ਹਾਂ ਅਸੀਂ।
ਬਿਲਕੁਲ ਠੀਕ ਹੈ। ਸੋ ਪੀੜਤਾਂ ਨੇ ਕਿਹਾ ਕਿ ਜਿਹੜੇ ਉਹਦੇ ਸ਼ਿਕਾਰ ਹੋਰ ਸੀਗੇ, ਅੱਜ ਮੈਂ ਉਹਨਾਂ ਨੂੰ ਇਹੀ ਕਹਾਂਗੀ ਕਿ ਜਿੱਦਾਂ ਇਹਨਾਂ ਨੇ ਸੱਤ ਸਾਲ ਲੜਾਈ ਲੜੀ, ਇਹਨਾਂ ਨੂੰ ਲਾਈਫ ਥ੍ਰੈਟ ਵੀ ਆਈਆਂ, ਪਰ ਇਹ ਡਰੇ ਨਹੀਂ ਤੇ ਅੱਗੇ ਹੋ ਕੇ ਅੱਜ ਉਹਨਾਂ ਨੂੰ ਉਸ ਮੁਕਾਮ ਤੇ ਪਹੁੰਚਾਇਆ ਜਿਹਦਾ ਉਹ ਹੱਕਦਾਰ ਸੀਗਾ, ਈਸਾਈ ਧਰਮ ਦਾ, ਜਿਹਨੇ ਹਮੇਸ਼ਾ ਰੱਜ ਕੇ ਦੁਰਵਰਤੋਂ ਕੀਤੀ ਪਾਸਟਰ ਬਣ ਕੇ, ਪ੍ਰੋਫਟ ਬਣ ਕੇ। ਤੇ ਹੁਣ ਹੋਰ ਕੁੜੀਆਂ ਨੂੰ ਵੀ ਕਹਿੰਦੇ ਸਾਰੇ ਅੱਗੇ ਆਉਣ ਤੇ ਜੋ ਇਹਦੇ ਕਾਲੇ ਚੱਠੇ ਨੇ, ਜੋ ਇਹਨੇ ਕੁੜੀਆਂ ਦੇ ਸ਼ੋਸ਼ਣ ਕੀਤੇ ਨੇ, ਉਹਨੂੰ ਲੈ ਕੇ ਸਖਤ ਜਿਹੜੀ ਇਹਦੀ ਹੋਰ ਕਾਰਵਾਈਆਂ। ਹਾਲਾਂਕਿ ਉਮਰ ਕੈਦ ਹੋ ਚੁੱਕੀ ਹੈ, ਇਸ ਤੋਂ ਉੱਪਰ ਵੀ ਜੇ ਕੁਛ ਇਹਦੇ ਲਈ ਬਣਦਾ ਤਾਂ ਕਾਨੂੰਨ ਅਨੁਸਾਰ ਉਹ ਵੀ ਆਪਾਂ ਦਵਾਈਏ ਇਸ ਨੂੰ। ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।
ਤੁਸੀਂ ਪਲੀਜ਼ ਇਸ ਨੂੰ ਈਸਾਈ ਭਾਈਚਾਰੇ ਦੇ ਨਾਲ ਨਾ ਜੋੜੋ।
ਅੱਜ ਦੇ ਸਾਮਰਾਜ ਦਾ ਅੰਤ ਹੋ ਗਿਆ, ਤੁਹਾਡੀ ਤਸੱਲੀ ਹੈ ਉਮਰ ਕੈਦ ਤੇ?
ਬਿਲਕੁਲ ਬਿਲਕੁਲ, ਮੇਰੀ ਤਸੱਲੀ। ਮੈਂ ਚਾਹੁੰਦੀ ਹਾਂ ਕਿ ਜੋ ਲੋਕ, ਮਤਲਬ ਕਿ ਜੋ ਕੁੜੀਆਂ ਨਹੀਂ ਸਾਹਮਣੇ ਆ ਸਕੀਆਂ, ਉਹ ਵੀ ਸਾਹਮਣੇ ਆਉਣ। ਇਹ ਸਿਰਫ ਇੱਕ ਬਾਈਬਲ ਦਾ ਇਸਤੇਮਾਲ ਕਰਕੇ ਪਖੰਡਵਾਦ ਫੈਲਾ ਰਿਹਾ ਸੀ।
ਸਾਡੇ ਨਾਲ ਮੌਜੂਦ ਹੈ ਜਿਨ੍ਹਾਂ ਨੇ ਲੜਾਈ ਲੜੀ, ਸੱਤ ਸਾਲ ਦੀ ਉਹ ਲੜਾਈ ਸੀ ਲਗਾਤਾਰ, ਕਈ ਵਾਰ ਲਾਈਫ ਥ੍ਰੈਟ ਵੀ ਆਏ ਸੀ, ਕਈ ਵਾਰ ਕਈ ਵਾਰ ਤਨਖਾਹ ਦੇ ਥ੍ਰੈਟ ਵੀ ਸੀ। ਉਦੋਂ ਲੱਗਦਾ ਸੀਗਾ ਵੀ ਇਹ ਇਨਸਾਫ ਇਹਦਾ ਹੀ ਸੀ ਕਿ ਲੱਗਦਾ ਵੀ ਗਲਤ ਕਰ ਰਿਹਾ?
ਨਹੀਂ ਨਹੀਂ, ਮੈਨੂੰ ਕਦੇ ਵੀ ਨਹੀਂ ਲੱਗਿਆ ਸੀ। ਮੇਰੇ ਤੇ ਬਹੁਤ ਸਾਰੇ ਹਮਲੇ ਵੀ ਹੋਏ, ਮੇਰੀ ਫੈਮਿਲੀ ਤੇ ਵੀ ਬਹੁਤ ਸਾਰਾ ਮਤਲਬ ਕਿ ਕੰਪਰੋਮਾਈਜ਼ ਦਾ ਪ੍ਰੈਸ਼ਰ ਸੀ ਔਰ ਮੈਂ ਉਸ ਤੋਂ ਬਾਅਦ ਚੰਡੀਗੜ੍ਹ ਰਹਿਣਾ ਸ਼ੁਰੂ ਕਰ ਦਿੱਤਾ ਸੀ। ਮੈਂ ਫੈਮਿਲੀ ਨੂੰ ਵੀ ਪਿੱਛੇ ਛੱਡ ਦਿੱਤਾ ਸੀ, ਪਰ ਮੈਂ ਇਸ ਬੰਦੇ ਨੂੰ ਸਜ਼ਾ ਦਿਵਾਉਣਾ ਨਹੀਂ।
ਸਾਮਰਾਜ ਦਾ ਬਹੁਤ ਵੱਡਾ ਸੀ, ਅੱਜ ਦੇ ਸਾਮਰਾਜ ਦਾ ਅੰਤ ਹੋ ਗਿਆ, ਤੁਹਾਡੀ ਤਸੱਲੀ ਹੈ ਉਮਰ ਕੈਦ ਤੇ?
ਬਿਲਕੁਲ ਬਿਲਕੁਲ, ਮੇਰੀ ਤਸੱਲੀ। ਮੈਂ ਚਾਹੁੰਦੀ ਹਾਂ ਕਿ ਜੋ ਲੋਕ ਮਤਲਬ ਕਿ ਜੋ ਕੁੜੀਆਂ ਨਹੀਂ ਸਾਹਮਣੇ ਆ ਸਕੀਆਂ, ਉਹ ਵੀ ਸਾਹਮਣੇ ਆਣ ਔਰ ਇਹਦੇ ਜੋ ਕਾਲੇ ਚਿੱਠੇ ਹੈ, ਇਹ ਜ਼ਰੂਰੀ ਨਹੀਂ ਕੁੜੀਆਂ ਦਾ ਸ਼ੋਸ਼ਣ ਕਰਦਾ ਹੈ, ਹੋਰ ਵੀ ਪੈਸੇ ਦੇ ਠੱਗੀਆਂ, ਬਹੁਤ ਚੀਜ਼ਾਂ ਸਾਹਮਣੇ ਆਉਣਗੀਆਂ।
ਪ੍ਰੋਫੈਟ ਇੱਕ ਬਹੁਤ ਵੱਡਾ ਤੇ ਸਨਮਾਨਯੋਗ ਅਹੁਦਾ ਹੈਗਾ ਈਸਾਈ ਭਾਈਚਾਰੇ ਦੇ ਵਿੱਚ, ਉਸ ਅਹੁਦੇ ਦਾ ਤੁਸੀਂ ਸਮਝਦੇ ਹੋ ਕਿਵੇਂ ਨੇ ਦੁਰਵਰਤੋਂ ਕੀਤੀ?
ਤੁਸੀਂ ਪਲੀਜ਼ ਇਸ ਨੂੰ ਈਸਾਈ ਭਾਈਚਾਰੇ ਦੇ ਨਾਲ ਨਾ ਜੋੜੋ। ਇਹ ਸਿਰਫ ਧਰਮ ਨੂੰ ਮਾੜਾ ਨਹੀਂ ਕਹਿੰਦੇ, ਸਾਰੇ ਧਰਮ ਇੱਕ ਬਰਾਬਰ ਨੇ, ਅਸੀਂ ਕਿਸੇ ਵੀ ਧਰਮ ਨੂੰ ਮਾੜਾ ਨਹੀਂ ਕਹਿੰਦੇ। ਇਹ ਸਿਰਫ ਇੱਕ ਬਾਈਬਲ ਦਾ ਇਸਤੇਮਾਲ ਕਰਕੇ ਪਖੰਡਵਾਦ ਫੈਲਾ ਰਿਹਾ ਸੀ।
ਜਿਹੜੇ ਪੰਜ ਦੋਸ਼ੀ ਬਰੀ ਕੀਤੇ ਨੇ ਅਦਾਲਤ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਸਰ, ਉਹ ਆਉਣ ਵਾਲੇ ਸਮੇਂ ਸਾਡੇ ਵਕੀਲ ਸਾਹਿਬਾਨ ਆਪਣਾ ਕਰਨਗੇ। ਹਾਂਜੀ, ਬਿਲਕੁਲ ਕਰਾਂਗੇ ਜੀ।
ਚੈਲੰਜ ਕਰੋਗੇ? ਮੋਹਾਲੀ ਪੁਲਿਸ ਦੀ ਭੂਮਿਕਾ ਕਿਹੋ ਜਿਹੀ ਰਹੀ ਇਸ ਕੇਸ 'ਚ?
ਮੋਹਾਲੀ ਪੁਲਿਸ ਦੀ ਭੂਮਿਕਾ ਬਹੁਤ ਵਧੀਆ ਰਹੀ ਹੈ। ਮੈਂ ਐਸਐਸਪੀ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ, ਮੈਂ ਆਪਣੇ ਅਟਵਾਲ ਸਰ ਜੀ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਤੇ ਮੈਂ ਪੂਰੇ ਪ੍ਰਸ਼ਾਸਨ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਜੋ ਉਹਨਾਂ ਨੇ ਗਲਤੀ ਰਾਮ ਰਹੀਮ ਦੇ ਟਾਈਮ ਕੀਤੀ ਸੀ, ਉਹ ਇਸ ਵਾਰ ਉਹ ਗਲਤੀ ਨਹੀਂ ਹੋਈ, ਉਹਨਾਂ ਨੇ ਸਾਰਿਆਂ ਨੂੰ ਸੇਫ ਰੱਖਿਆ।
ਤੁਹਾਡੀ ਲੜਾਈ ਇੱਥੇ ਖਤਮ ਹੋ ਗਈ ਜਾਂ ਹੋਰ ਜਿਹੜੀਆਂ ਸ਼ਿਕਾਰ ਦੀ ਕੁੜੀਆਂ ਉਹਨਾਂ ਨੂੰ ਸਾਹਮਣੇ ਲਿਆ ਕੇ ਅੱਗੇ ਹੋ ਕੇ ਹੋਰ ਵੱਡੇ ਪੱਧਰ ਤੇ ਲੜਾਈ ਲੜੋਗੇ?
ਦੇਖੋ, ਮੈਂ ਤਾਂ ਇਹੀ ਚਾਹੁੰਦੀ ਹਾਂ ਕਿ ਕੁੜੀਆਂ ਸਾਹਮਣੇ ਆਣ, ਮੈਂ ਉਹਨਾਂ ਦੇ ਨਾਲ ਖੜੀ ਹਾਂ, ਉਹਨਾਂ ਦੇ ਹਿੱਕਾਂ ਵਾਸਤੇ ਲੜਨ ਵਾਸਤੇ ਖੜੇ ਹਾਂ ਅਸੀਂ।
ਬਿਲਕੁਲ ਠੀਕ ਹੈ। ਸੋ ਪੀੜਤਾਂ ਨੇ ਕਿਹਾ ਕਿ ਜਿਹੜੇ ਉਹਦੇ ਸ਼ਿਕਾਰ ਹੋਰ ਸੀਗੇ, ਅੱਜ ਮੈਂ ਉਹਨਾਂ ਨੂੰ ਇਹੀ ਕਹਾਂਗੀ ਕਿ ਜਿੱਦਾਂ ਇਹਨਾਂ ਨੇ ਸੱਤ ਸਾਲ ਲੜਾਈ ਲੜੀ, ਇਹਨਾਂ ਨੂੰ ਲਾਈਫ ਥ੍ਰੈਟ ਵੀ ਆਈਆਂ, ਪਰ ਇਹ ਡਰੇ ਨਹੀਂ ਤੇ ਅੱਗੇ ਹੋ ਕੇ ਅੱਜ ਉਹਨਾਂ ਨੂੰ ਉਸ ਮੁਕਾਮ ਤੇ ਪਹੁੰਚਾਇਆ ਜਿਹਦਾ ਉਹ ਹੱਕਦਾਰ ਸੀਗਾ। ਈਸਾਈ ਧਰਮ ਦਾ ਜਿਹਨੇ ਹਮੇਸ਼ਾ ਰੱਜ ਕੇ ਦੁਰਵਰਤੋਂ ਕੀਤੀ, ਪਾਸਟਰ ਬਣ ਕੇ, ਪ੍ਰੋਫਟ ਬਣ ਕੇ, ਤੇ ਹੁਣ ਹੋਰ ਕੁੜੀਆਂ ਨੂੰ ਵੀ ਕਹਿੰਦੇ ਸਾਰੇ ਅੱਗੇ ਆਉਣ ਤੇ ਜੋ ਇਹਦੇ ਕਾਲੇ ਚੱਠੇ ਨੇ, ਜੋ ਇਹਨੇ ਕੁੜੀਆਂ ਦੇ ਸ਼ੋਸ਼ਣ ਕੀਤੇ ਨੇ, ਉਹਨੂੰ ਲੈ ਕੇ ਸਖਤ ਜਿਹੜੀ ਇਹਦੀ ਹੋਰ ਕਾਰਵਾਈਆਂ। ਹਾਲਾਂਕਿ ਉਮਰ ਕੈਦ ਹੋ ਚੁੱਕੀ, ਇਸ ਤੋਂ ਉੱਪਰ ਵੀ ਜੇ ਕੁਛ ਇਹਦੇ ਲਈ ਬਣਦਾ ਤਾਂ ਕਾਨੂੰਨ ਅਨੁਸਾਰ ਉਹ ਵੀ ਆਪਾਂ ਦਵਾਈਏ ਇਸ ਨੂੰ। ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹੇ ਨੂੰ ਇਜਾਜ਼ਤ, ਧੰਨਵਾਦ।